ਅਰਵਿੰਦ ਕੇਜਰੀਵਾਲ ਜੀ ਕਨਵੀਨਰ ਸਾਡੇ ਦਿੱਲੀ ਦੇ ਪਾਰਟੀ ਦੇ ਸਾਡੇ, ਉਹਨਾਂ ਨੇ ਕੰਮ ਵੱਲੋਂ ਕੋਈ ਕਸਰ ਨਹੀਂ ਛੱਡੀ, ਪਰ ਕੰਮ ਉਹਨਾਂ ਨੂੰ ਕਰਨ ਨਹੀਂ ਦਿੱਤਾ ਗਿਆ। ਨਹੀਂ ਜੀ, ਤੁਹਾਨੂੰ ਪਤਾ ਹੀ ਆ ਵੀ ਭਾਜਪਾ ਦਾ ਜਿਹੜਾ ਗ੍ਰਾਫ ਆ, ਉਹ ਸਾਡੇ ਪੰਜਾਬੀ ਤੇ ਬਿਲਕੁਲ ਲਾਈਕ ਨਹੀਂ ਕਰਦੇ। ਬੜਾ ਵੱਡਾ ਸਾਡਾ ਇਤਿਹਾਸ ਆ ਪੰਜਾਬ ਦਾ। ਇਹ ਛੇਤੀ ਕੀਤਿਆਂ ਇਹਨਾਂ ਦੀਆਂ ਚਾਪਲੂਸੀਆਂ ਦੇ ਮਗਰ ਨਹੀਂ ਲੱਗ ਸਕਦੇ। ਪਿਛਲੇ 1 ਸਾਲ ਤਕਰੀਬਨ ਦਿੱਲੀ ਕਿੰਨੀਆਂ ਮੌਤਾਂ ਹੋਈਆਂ, ਕੋਈ ਕਿਸਾਨਾਂ ਦੀ ਕਿਸੇ ਨੇ ਸਾਰ ਲਈ? ਨਹੀਂ ਲਈ। ਇਹ ਸੋਲਵ ਕਰਨ ਨੂੰ ਕਰ ਸਕਦੇ ਸੀ, ਪਰ ਇਹਨਾਂ ਕੀਤਾ ਹੀ ਨਹੀਂ, ਇਹਨਾਂ ਨੇ ਪੰਜਾਬ ਨੂੰ ਕੱਖ ਨਹੀਂ ਸਮਝਿਆ। ਮੈਂ ਸਮਝਦਾ ਦਲਜੀਤ ਜੀ, ਕੁਤਾਹੀ ਦੀ ਜਿਹੜੀ ਗੱਲ ਆ, ਵੇਖੋ ਪਾਰਟੀ ਸਾਡੀ ਨਵੀਂ ਸੀ, ਬੜੀਆਂ ਕਮੀਆਂ ਸੀ ਜੋ ਪਿਛਲੇ 30-40 ਸਾਲ ਤੋਂ ਇਹਨਾਂ ਨੇ ਲੁੱਟਿਆ ਸੀ, ਕੁੱਟਿਆ ਸੀ ਸਾਰਿਆਂ ਨੇ, ਤੇ ਪੰਜਾਬ ਦਾ ਖਜ਼ਾਨਾ ਵੀ ਖਾਲੀ ਸੀ। ਹਰ ਚੀਜ਼ ਨੂੰ ਸੁਧਾਰਨ ਲੱਗਿਆ ਸਮਾਂ ਦਲਜੀਤ ਜੀ ਲੱਗਦਾ। ਵੇਖੋ, ਕੋਈ ਵੀ ਘਰ ਦੀ ਨੀਂਹ ਰੱਖਦੇ ਆ, ਨੀਂਹ ਰੱਖਦਿਆਂ ਰੱਖਦਿਆਂ, ਘਰ ਬਣਾਉਂਦਿਆਂ ਬਣਾਉਂਦਿਆਂ ਕੋਈ ਸਮਾਂ 2, 4, 5 ਸਾਲ ਦਾ ਲੱਗਦਾ। ਅਸੀਂ ਇਹ 2 ਸਾਲ ਦੇ ਵਿੱਚ ਜਿਹੜੇ ਇਹਨਾਂ ਨੇ ਭ੍ਰਿਸ਼ਟਾਚਾਰ ਕੀਤਾ ਸੀ ਜਾਂ ਜੋ ਵੀ ਮਸਾਂ ਸਟੇਬਲ ਹੀ ਹੋਈ ਹੈ ਪੰਜਾਬ ਸਾਡੀ ਸਰਕਾਰ, ਆਉਂਦੇ 2 ਸਾਲਾਂ ਦੇ ਵੇਖਿਓ ਤੁਸੀਂ, ਇਹ 5 ਸਾਲਾਂ ਦਾ ਕੰਮ ਕਰਕੇ ਵਿਖਾਉਣਾ ਅਸੀਂ। ਕਿਸੇ ਗੱਲ ਦੀ ਕੋਈ ਦਿੱਕਤ ਨਹੀਂ। ਦਿੱਕਤ ਸਿਰਫ ਇਹਨਾਂ ਨੂੰ ਇਹ ਆ ਵੀ ਜਿਹੜੇ ਛੋਟੇ ਘਰਾਂ ਦੇ ਲੋਕ ਉੱਠ ਕੇ ਜਿਹੜੇ ਕੁਰਸੀਆਂ ਤੇ ਬੈਠੇ, ਉਹਨਾਂ ਨੂੰ ਇਹ ਭੰਡਣ ਤੇ ਲੱਗੇ ਹੋਏ ਨੇ ਸਾਰੇ। ਪਰ ਆਮ ਆਦਮੀ ਪਾਰਟੀ ਨੇ ਨਿਰਪੱਖ ਹੋ ਕੇ ਕੰਮ ਕੀਤਾ ਵਾ। ਆਉਂਦੇ 2 ਸਾਲਾਂ ਨੂੰ 5 ਸਾਲ ਵਰਗਾ ਕੰਮ ਕਰਨਗੇ। ਦਿੱਲੀ ਮਾਡਲ ਜਿਹੜਾ ਉੱਥੇ ਜੋ ਦਿੱਲੀ ਦੇ ਵਿੱਚ ਵਿਕਾਸ ਕੀਤਾ, ਵਿਕਾਸ ਵੱਲੋਂ ਕੋਈ ਕਮੀ ਨਹੀਂ ਰਹਿ ਗਈ। ਨਾ ਭਾਜਪਾ ਨੇ ਸਾਡੀ ਉੱਥੇ ਸਰਕਾਰ ਚੱਲਣ ਦਿੱਤੀ, ਨਾ ਉਹਨਾਂ ਨੇ ਸਾਡੇ ਕੋਈ ਪੈਸੇ ਜਿਹੜੇ ਦੇਣੇ ਹੁੰਦੇ ਸੈਂਟਰ ਨੇ, ਉਹ ਨਹੀਂ ਦਿੱਤੇ। ਹੁਣ ਪੰਜਾਬ ਸਰਕਾਰ ਨੂੰ ਵੀ ਕਿਹੜੇ ਪੈਸੇ ਦੇ ਰਹੇ ਆ? ਮੈਂ ਚਾਹੁੰਦਾ ਵੀ ਵਧੀਆ ਹੀ ਹੋਊਗਾ ਆਉਣ ਵਾਲੇ ਸਮੇਂ 'ਚ, ਕਮੇਟੀ ਵੀ ਵਧੀਆ ਬਣੂਗੀ ਔਰ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਵੀ ਵਧੀਆ ਧੂਮ ਧੜੱਕੇ ਨਾਲ ਜਿੱਤ ਕੇ ਆਮ ਆਦਮੀ ਪਾਰਟੀ ਝੋਲੀ 'ਚ ਪਾਵਾਂਗੇ। ਅਕਾਲੀ ਦਲ ਤੇ ਤੁਹਾਨੂੰ ਪਤਾ ਅੱਜ ਦੀ ਤਰੀਕ 'ਚ ਬੈਕ ਫੁੱਟ ਤੇ ਆ, ਬੜਾ ਪਿੱਛੇ ਆ, ਤੇ ਭਾਜਪਾ ਨੂੰ ਸਾਡੇ ਉਂਝ ਨਹੀਂ ਪੰਜਾਬੀ ਲਾਈਕ ਕਰਦੇ। ਰਹਿ ਪਾਰਟੀ ਕਿਹੜੀ ਸਾਡੀ ਆਮ ਆਦਮੀ ਪਾਰਟੀ ਰਹੀ। ਆਮ ਆਦਮੀ ਪਾਰਟੀ ਥੱਲਿਓਂ ਚੱਲ ਕੇ ਇੱਥੋਂ ਤੱਕ ਆਈ ਆ।
ਸਰਪੰਚੀ ਚੋਣਾਂ ਤੋਂ ਬਾਅਦ ਸਰਕਾਰ ਦੇ ਵੱਲੋਂ ਜਿਹੜਾ ਹੈ ਹੁਣ ਨਗਰ ਕੌਂਸਲ ਦੀਆਂ ਚੋਣਾਂ ਤਰਨਤਾਰਨ ਦੇ ਵਿੱਚ ਜਿਹੜਾ ਹੈ ਉਸ ਦੀ ਵੀ ਤਰੀਕ ਜਿਹੜੀ ਹੈ ਜਲਦ ਦੇਣ ਜਾ ਰਹੇ ਨੇ। ਅਤੇ ਜੇ ਗੱਲ ਇੱਥੇ ਨਗਰ ਕੌਂਸਲ, ਬਲਾਕ ਸੰਮਤੀਆਂ ਦੀ ਕੀਤੀ ਜਾਵੇ ਤਾਂ ਉਹ ਵੀ ਚੋਣਾਂ ਸਾਰੀਆਂ ਮਈ ਤੱਕ ਕਰਵਾਉਣ ਦੀ ਗੱਲ ਜਿਹੜੀ ਹੈ ਪੰਜਾਬ ਸਰਕਾਰ ਦੇ ਵੱਲੋਂ ਕੀਤੀ ਗਈ। ਤੇ ਉੱਥੇ ਜਦੋਂ ਹੀ ਇਹ ਗੱਲ ਸੁਰਖੀਆਂ ਦੇ ਵਿੱਚ ਖਬਰ ਜਦੋਂ ਆਉਂਦੀ ਹੈ ਤਾਂ ਸਾਰੇ ਉਮੀਦਵਾਰ ਵੀ ਜਿਹੜੇ ਨੇ ਉਹ ਕਮਰ ਕੱਸੇ ਆਪਣੇ ਕੱਸ ਕੇ ਤਿਆਰ ਜਿਹੜੇ ਨੇ ਉਹ ਹੁੰਦੇ ਹੋਏ ਨਜ਼ਰ ਆ ਰਹੇ ਨੇ। ਤੇ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਸ਼ਹਿਰਾਂ ਦੇ ਵਿੱਚ ਬੋਰਡ ਲੱਗਣੇ ਸ਼ੁਰੂ ਹੋ ਗਏ ਨੇ ਤੇ ਚਾਹਵਾਨ ਜਿਹੜੇ ਨੇ ਉਹ ਹੁਣ ਅੱਗੇ ਆ ਰਹੇ ਨੇ। ਪਰ ਵੱਡਾ ਸਵਾਲ ਇਹ ਹੈ ਕਿ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਕੌਂਸਲਰ ਬਣਦੇ ਆ ਰਹੇ ਨੇ, ਉਹਨਾਂ ਥੰਮ੍ਹਾਂ ਨੂੰ ਡੇਗਣਾ ਕਿੰਨਾ ਕੁ ਜਿਹੜਾ ਹੈ ਉਹ ਔਖਾ ਹੋਵੇਗਾ ਇਸ ਨਵੀਂ ਪਾਰਟੀ ਦੇ ਲਈ ਵੀ। ਸਰਪੰਚੀ ਦੇ ਵਿੱਚ ਕਿਸ ਤਰੀਕੇ ਦੀ ਕਾਰਗੁਜ਼ਾਰੀ ਰਹੀ, ਉਹ ਵੀ ਤੁਸੀਂ ਦੇਖੀ ਹੈ। ਪਰ ਹੁਣ ਨਗਰ ਕੌਂਸਲ ਦੀਆਂ ਚੋਣਾਂ, ਬਲਾਕ ਸੰਮਤੀ ਦੀਆਂ ਚੋਣਾਂ ਪੰਜਾਬ ਦੇ ਵਿੱਚ ਬਿਗਲ ਵੱਜਣ ਜਾ ਰਿਹਾ, ਤਾਂ ਸਾਰੇ ਉਮੀਦਵਾਰ ਜਿਹੜੇ ਨੇ ਉਹ ਇਸ ਤੇ ਜਿਹੜਾ ਚੋਣ ਪ੍ਰਚਾਰ ਹੌਲੀ ਹੌਲੀ ਅੰਦਰ ਖਾਤੇ ਮੀਟਿੰਗਾਂ ਕਰਕੇ ਸ਼ੁਰੂ ਕਰ ਚੁੱਕੇ ਨੇ। ਮੇਰੇ ਨਾਲ ਆਮ ਆਦਮੀ ਪਾਰਟੀ ਦੇ ਝਬਾਲ ਤੋਂ ਸੀਨੀਅਰ ਆਗੂ ਮੋਨੂ ਚੀਮਾ ਜੀ ਮੌਜੂਦ ਨੇ, ਤਾਂ ਗੱਲਬਾਤ ਕਰ ਲੈਂਦੇ ਆ, ਜੋ ਕਿ ਆਲਰੇਡੀ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵੀ ਨੇ, ਤਾਂ ਹੁਣ ਦੁਬਾਰਾ ਇਲੈਕਸ਼ਨ ਦੇ ਲੜਨ ਦੇ ਲਈ ਤਿਆਰ ਵੀ ਨੇ। ਤਾਂ ਕਿਵੇਂ ਦਾ ਲੋਕਾਂ ਦਾ ਰਿਸਪੌਂਸ ਹੈ, ਕਿਵੇਂ ਦੀ ਤਿਆਰੀ ਹੈ, ਆਓ ਗੱਲਬਾਤ ਕਰਕੇ ਜਾਣਦੇ ਹਾਂ। ਚੀਮਾ ਸਾਹਿਬ, ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਦਲਜੀਤ ਜੀ, ਤੁਸੀਂ ਸਾਡੇ ਅੱਜ ਘਰ ਆਏ ਜੇ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।
ਜੀ, ਬਾਕੀ ਗੱਲਾਂ ਬਾਤਾਂ ਆਪਾਂ ਬਾਅਦ ਚ ਕਰਾਂਗੇ ਚੀਮਾ ਸਾਹਿਬ। ਮੈਂ ਚਾਹਾਂਗਾ ਸਭ ਤੋਂ ਪਹਿਲਾਂ ਦਿੱਲੀ ਦੇ ਤੋਂ ਜੋ ਨਤੀਜੇ ਆਏ, ਜੋ ਲੋਕਾਂ ਨੇ ਸਾਰੀ ਪਾਰਟੀ ਨੇ ਉਹਨੂੰ ਸਿਰ ਮੱਥੇ ਵੀ ਮੰਨਿਆ, ਤੁਸੀਂ ਕਿਸ ਤਰ੍ਹਾਂ ਵੇਖਦੇ ਹੋ? ਕਿਤੇ ਨਾ ਕਿਤੇ ਪੰਜਾਬ ਦੀ ਕਾਰਗੁਜ਼ਾਰੀ ਜਿਹੜੀ ਹੈ, ਇਸ ਨੂੰ ਲੈ ਕੇ ਲੋਕਾਂ ਦੇ ਵਿੱਚ ਰੋਸ ਆਇਆ, ਕੀ ਕੀ ਕਹਿਣਾ ਚਾਹੋਗੇ ਇਸ ਤੇ?
ਦਲਜੀਤ ਜੀ, ਪਹਿਲਾਂ ਤਾਂ ਮੈਂ ਵੇਖੋ ਦਿੱਲੀ ਵਿਧਾਨ ਸਭਾ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਮਤਲਬ 22 ਤੋਂ 23 ਐਮਐਲਏ ਜਿਹੜੇ ਦਿੱਤੇ ਨੇ।
ਜੀ ਜੀ
ਤੇ ਹਾਰ ਜਿੱਤ ਜਿਹੜੀ ਇਹ ਤਕਦੀਰਾਂ ਦੀ ਹੁੰਦੀ ਆ। ਬਾਕੀ ਕੰਮ ਵੱਲੋਂ ਸਾਡੇ ਅਰਵਿੰਦ ਕੇਜਰੀਵਾਲ ਜੀ ਕਨਵੀਨਰ ਸਾਡੇ ਦਿੱਲੀ ਦੇ ਪਾਰਟੀ ਦੇ ਸਾਡੇ, ਉਹਨਾਂ ਨੇ ਕੰਮ ਵੱਲੋਂ ਕੋਈ ਕਸਰ ਨਹੀਂ ਛੱਡੀ, ਪਰ ਕੰਮ ਉਹਨਾਂ ਨੂੰ ਕਰਨ ਨਹੀਂ ਦਿੱਤਾ ਗਿਆ। ਪਿਛਲੇ ਸਮੇਂ ਦੌਰਾਨ ਉਹਨਾਂ ਨੂੰ 1 ਸਾਲ ਦੇ ਕਰੀਬਨ ਉਹਨਾਂ ਨੂੰ ਮਤਲਬ ਜੇਲ੍ਹ ਦੇ ਵਿੱਚ ਰੱਖਿਆ ਗਿਆ। ਸਾਰੇ ਹੀ ਸਾਡੇ ਪਾਰਟੀ ਦੇ ਸੀਨੀਅਰ ਆਗੂ ਮਨੀਸ਼ ਸਿਸੋਦੀਆ ਜੀ ਜਾਂ ਜਤਿੰਦਰ ਜੈਨ ਜੀ, ਹਰ ਇੱਕ ਨੂੰ ਇਹਨਾਂ ਨੇ ਮਤਲਬ ਭ੍ਰਿਸ਼ਟਾਚਾਰ ਦੇ ਵਿੱਚ ਮੁੱਦਿਆਂ ਦੇ ਵਿੱਚ ਫਸਾਉਣ ਦੀ ਕੋਸ਼ਿਸ਼ ਕੀਤੀ ਔਰ ਉਹਨਾਂ ਨੂੰ ਅੰਦਰ ਹੋਣ ਕਰਕੇ ਉਹਨਾਂ ਦੇ ਡਿਵੈਲਪਮੈਂਟ ਵਿੱਚ ਰੋਕ ਲਾਈ ਔਰ ਪ੍ਰਚਾਰ ਵੀ ਇਹੋ ਜਿਹਾ ਕੂੜ ਪ੍ਰਚਾਰ ਜਿਹੜਾ ਕੀਤਾ ਗਿਆ, ਜਿਹਦੇ ਨਾਲ ਲੋਕ ਬਹਿਕਾਵੇ ਦੇ ਵਿੱਚ ਮੈਂ ਸਮਝਦਾ ਆ ਜਾਂਦੇ ਨੇ। ਤੇ ਬਾਕੀ ਵੋਟ ਮਾਰਜਨ ਵੱਲੋਂ ਸਾਡੀ ਪਾਰਟੀ ਦੀ ਕੋਈ ਕਮੀ ਨਹੀਂ ਰਹੀ, 2% ਦਾ ਸਾਰਾ ਮਾਰਜਨ ਸੀ। ਕੋਈ ਗੱਲ ਨਹੀਂ, ਆਪਾਂ ਆਪੋਜੀਸ਼ਨ ਬੈਠ ਕੇ ਤੇ ਹੋਰ ਅਗਾਂਹ ਸੁਧਾਰ ਕਰਨ ਦੀ ਕੋਸ਼ਿਸ਼ ਕਰਨਗੇ। ਉੱਥੋਂ ਸਾਡੀ ਪਾਰਟੀ ਸਾਰੀ ਉਹ ਕਰ ਰਹੇ ਨੇ। ਪਰਸੋਂ ਮੀਟਿੰਗ ਵੀ ਸੱਦੀ ਸੀ ਕੈਬਨਿਟ ਦੀ ਸਾਰੀ ਉਹਨਾਂ ਨੇ ਉੱਥੇ ਦਿੱਲੀ, ਉਹਦੇ ਵਿੱਚ ਸਾਰਾ ਸੁਝਾਅ ਦਿੱਤੇ ਨੇ, ਵਧੀਆ ਹੋਊਗਾ ਅੱਗੇ ਤੋਂ।
ਭਾਜਪਾ ਕਹਿੰਦੀ ਹੁਣ ਪੰਜਾਬ ਚ ਆਉਣਾ, ਤੁਹਾਨੂੰ ਲੱਗਦਾ ਹੈ ਭਾਜਪਾ ਪੰਜਾਬ ਚ ਆ ਸਕਦੀ?
ਨਹੀਂ ਜੀ, ਤੁਹਾਨੂੰ ਪਤਾ ਹੀ ਆ ਵੀ ਭਾਜਪਾ ਦਾ ਜਿਹੜਾ ਗ੍ਰਾਫ ਆ, ਉਹ ਸਾਡੇ ਪੰਜਾਬੀ ਤੇ ਬਿਲਕੁਲ ਲਾਈਕ ਨਹੀਂ ਕਰਦੇ। ਖਾਸ ਕਰਕੇ ਪੰਜਾਬ ਤੇ ਦਿੱਲੀ 'ਚ ਕਾਫੀ ਫਰਕ ਆ। ਇਹ ਮਤ ਸੋਚਣ ਸਾਡੇ ਸਾਰੇ ਲੋਕ ਪੰਜਾਬ ਵਾਲੇ ਵੀ ਜਾਂ ਹੋਰ ਸਟੇਟਾਂ ਵਾਲੇ ਵੀ ਸ਼ਾਇਦ ਦਿੱਲੀ ਜਿੱਤ ਲਈ ਹੈ ਤੇ ਮਤਲਬ ਪੰਜਾਬ ਵੇਖੋ, ਬੜਾ ਵੱਡਾ ਸਾਡਾ ਇਤਿਹਾਸ ਆ ਪੰਜਾਬ ਦਾ। ਇਹ ਛੇਤੀ ਕੀਤਿਆਂ ਇਹਨਾਂ ਦੀਆਂ ਚਾਪਲੂਸੀਆਂ ਦੇ ਮਗਰ ਨਹੀਂ ਲੱਗ ਸਕਦੇ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿਸਾਨ ਮੁੱਦਾ ਕਿੱਡਾ ਵੱਡਾ ਮੁੱਦਾ ਵਾ। ਡੱਲੇਵਾਲ ਜੀ ਵੀ ਅੱਜ ਦੇ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੀ ਕਿਸੇ ਨੇ ਸਾਰ ਨਹੀਂ ਲਈ। ਔਰ ਪਿਛਲੇ 1 ਸਾਲ ਤਕਰੀਬਨ ਦਿੱਲੀ ਕਿੰਨੀਆਂ ਮੌਤਾਂ ਹੋਈਆਂ, ਕੋਈ ਕਿਸਾਨਾਂ ਦੀ ਕਿਸੇ ਨੇ ਸਾਰ ਲਈ? ਨਹੀਂ ਲਈ।
ਇਸ ਕਰਕੇ ਸਾਡੇ ਪੰਜਾਬ ਦੇ ਦਿੱਲੀ ਤੋਂ ਵੱਖਰੇ ਮੁੱਦੇ ਨੇ, ਇਹ ਸੋਲਵ ਕਰਨ ਨੂੰ ਕਰ ਸਕਦੇ ਸੀ, ਪਰ ਇਹਨਾਂ ਕੀਤਾ ਹੀ ਨਹੀਂ। ਇਹਨਾਂ ਨੇ ਪੰਜਾਬ ਨੂੰ ਕੱਖ ਨਹੀਂ ਸਮਝਿਆ ਤੇ ਪੰਜਾਬ ਨੇ ਵੀ ਇਹਨਾਂ ਨੂੰ ਇਹ ਲਾਗੇ ਨਹੀਂ ਲਾਉਣਾ। ਇਹ ਮੇਰੀ ਗੱਲ ਨੋਟ ਕਰ ਲਿਓ 2027 ਦੇ ਵਿੱਚ।
ਕੀ ਲੱਗਦਾ 3 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਚੋਂ ਵੀ ਕੁਝ ਕੰਮਾਂ 'ਚ ਕੁਤਾਹੀ ਰਹੀ ਹੈ? ਕੁਝ ਕਹਿਣਾ ਚਾਹੋਗੇ ਇਸ ਤੇ?
ਮੈਂ ਸਮਝਦਾ ਦਲਜੀਤ ਜੀ, ਕੁਤਾਹੀ ਦੀ ਜਿਹੜੀ ਗੱਲ ਆ, ਵੇਖੋ ਪਾਰਟੀ ਸਾਡੀ ਨਵੀਂ ਸੀ, ਬੜੀਆਂ ਕਮੀਆਂ ਸੀ ਜੋ ਪਿਛਲੇ 30-40 ਸਾਲ ਤੋਂ ਇਹਨਾਂ ਨੇ ਲੁੱਟਿਆ ਸੀ, ਕੁੱਟਿਆ ਸੀ ਸਾਰਿਆਂ ਨੇ, ਤੇ ਪੰਜਾਬ ਦਾ ਖਜ਼ਾਨਾ ਵੀ ਖਾਲੀ ਸੀ। ਹਰ ਚੀਜ਼ ਨੂੰ ਸੁਧਾਰਨ ਲੱਗਿਆ ਸਮਾਂ ਦਲਜੀਤ ਜੀ ਲੱਗਦਾ। ਵੇਖੋ, ਕੋਈ ਵੀ ਘਰ ਦੀ ਨੀਂਹ ਰੱਖਦੇ ਆ, ਨੀਂਹ ਰੱਖਦਿਆਂ ਰੱਖਦਿਆਂ ਘਰ ਬਣਾਉਂਦਿਆਂ ਬਣਾਉਂਦਿਆਂ ਕੋਈ ਸਮਾਂ 2, 4, 5 ਸਾਲ ਦਾ ਲੱਗਦਾ। ਹੁਣ ਕੋਈ 10-20% ਪਤਾ ਲੱਗਾ ਵੀ ਜੋ ਜੋ ਇਹਨਾਂ ਦੀਆਂ ਕਮੀਆਂ ਸੀ, ਉਹ ਕੱਢ ਕੱਢ ਕੇ ਲੋਕਾਂ ਦੇ ਸਾਹਮਣੇ ਲੈ ਕੇ ਆ ਰਹੇ ਵੀ ਇੱਥੇ ਇਹਨਾਂ ਨੇ ਆਹ ਕੀਤਾ, ਉੱਥੇ ਆਹ ਕੀਤਾ। ਘਰ ਦੇ ਵਿੱਚ ਜਦੋਂ ਰਾਸ਼ਨ ਨਹੀਂ ਹੋਊਗਾ ਤੇ ਘਰ ਚੱਲੂ ਕਿੱਦਾਂ? ਹੁਣ ਅਸੀਂ ਇਹ 2 ਸਾਲ ਦੇ ਵਿੱਚ ਜਿਹੜੇ ਇਹਨਾਂ ਨੇ ਭ੍ਰਿਸ਼ਟਾਚਾਰ ਕੀਤਾ ਸੀ ਜਾਂ ਜੋ ਵੀ ਮਸਾਂ ਸਟੇਬਲ ਹੀ ਹੋਈ ਹੈ ਪੰਜਾਬ ਸਾਡੀ ਸਰਕਾਰ, ਆਉਂਦੇ 2 ਸਾਲਾਂ ਦੇ ਵੇਖਿਓ ਤੁਸੀਂ, ਇਹ 5 ਸਾਲਾਂ ਦਾ ਕੰਮ ਕਰਕੇ ਵਿਖਾਉਣਾ ਅਸੀਂ। ਜਿਹੜੇ ਸਾਡੇ ਕੋਲ ਰਹਿੰਦੇ ਕੰਮ ਸੀ, ਕਿੰਨਾ ਕੁਛ ਫਿਰ ਵੀ ਨੌਕਰੀਆਂ ਸਾਡੇ ਆਪਣੇ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਉਹਨਾਂ ਨੇ 50,000 ਤੋਂ ਵੱਧ ਨੌਕਰੀਆਂ ਦੇ ਦਿੱਤੀਆਂ, ਬਿਜਲੀ ਸਾਰਾ ਕੁਛ ਤੇ ਵੇਖੋ ਸਬਸਿਡੀਆਂ ਚੱਲਣ ਡੀਆਂ ਵਾ, ਕਿਸੇ ਗੱਲ ਦੀ ਕੋਈ ਦਿੱਕਤ ਨਹੀਂ। ਦਿੱਕਤ ਸਿਰਫ ਇਹਨਾਂ ਨੂੰ ਇਹ ਆ ਵੀ ਜਿਹੜੇ ਛੋਟੇ ਘਰਾਂ ਦੇ ਲੋਕ ਉੱਠ ਕੇ ਜਿਹੜੇ ਕੁਰਸੀਆਂ ਤੇ ਬੈਠੇ, ਉਹਨਾਂ ਨੂੰ ਇਹ ਭੰਡਣ ਤੇ ਲੱਗੇ ਹੋਏ ਨੇ ਸਾਰੇ।
ਕਹਿੰਦੇ ਇਹਨਾਂ ਨੂੰ ਸਰਕਾਰ ਚਲਾਉਣੀ ਨਹੀਂ ਆਉਂਦੀ।
ਬਸ ਇਹੀ ਹੈ ਜੀ। ਵੇਖੋ ਜੀ, ਸਰਕਾਰ ਅਸੀਂ ਚਲਾਉਂਦੇ ਆ ਲੋਕਾਂ ਦੇ ਕਹਿਣ ਤੇ ਸਰਕਾਰ, ਇਹ ਚਲਾਉਂਦੇ ਸੀ ਬੈਠ ਕੇ, ਮਤਲਬ ਵੀ ਇਹਨਾਂ ਨੇ ਅੰਦਰ ਬੈਠ ਕੇ ਭ੍ਰਿਸ਼ਟਾਚਾਰ ਕਰਨਾ, ਪਰਦਿਆਂ ਦੇ ਵਿੱਚ ਕੰਮ ਕੀਤੇ। ਪਰ ਆਮ ਆਦਮੀ ਪਾਰਟੀ ਨੇ ਨਿਰਪੱਖ ਹੋ ਕੇ ਕੰਮ ਕੀਤਾ ਵਾ। ਆਉਂਦੇ 2 ਸਾਲਾਂ ਨੂੰ 5 ਸਾਲ ਵਰਗਾ ਕੰਮ ਕਰਨਗੇ। ਦਿੱਲੀ ਮਾਡਲ ਜਿਹੜਾ ਉੱਥੇ ਜੋ ਦਿੱਲੀ ਦੇ ਵਿੱਚ ਵਿਕਾਸ ਕੀਤਾ, ਵਿਕਾਸ ਵੱਲੋਂ ਕੋਈ ਕਮੀ ਨਹੀਂ ਰਹਿ ਗਈ।
ਜੀ ਜੀ।
ਉੱਥੇ 2% ਦੀ ਜ਼ਰੂਰ ਕਮੀ ਹੈ, ਕਿਸੇ ਗੱਲਾਂ ਤੋਂ ਸਾਡੀਆਂ ਕਮੀਆਂ ਹੋ ਸਕਦੀਆਂ ਨੇ, ਪਰ ਇਹਨਾਂ ਨੇ ਸਾਨੂੰ ਕੰਮ ਨਹੀਂ ਕਰਨ ਦਿੱਤਾ ਭਾਜਪਾ ਨੇ। ਨਾ ਭਾਜਪਾ ਨੇ ਸਾਡੀ ਉੱਥੇ ਸਰਕਾਰ ਚੱਲਣ ਦਿੱਤੀ, ਨਾ ਉਹਨਾਂ ਨੇ ਸਾਡੇ ਕੋਈ ਪੈਸੇ ਜਿਹੜੇ ਦੇਣੇ ਹੁੰਦੇ ਸੈਂਟਰ ਨੇ, ਉਹ ਨਹੀਂ ਦਿੱਤੇ। ਹੁਣ ਪੰਜਾਬ ਸਰਕਾਰ ਨੂੰ ਕਿਹੜੇ ਪੈਸੇ ਦੇ ਰਹੇ ਆ? ਇਹ ਤੁਸੀਂ ਵੇਖਦੇ ਜੀ, ਰੋਜ਼ ਡਿਬੇਟਾਂ ਹੁੰਦੀਆਂ ਨੇ, ਪੰਜਾਬ ਸਰਕਾਰ ਦੇ ਪੈਸੇ GST ਵਾਪਸ ਨਹੀਂ ਮੋੜਦੇ ਸਾਨੂੰ। ਇਹ ਡਿਵੈਲਪਮੈਂਟ ਤੇ ਪੈਸਾ ਨਾ ਹੋਣੀ ਹੈ ਨਾ, ਤੇ ਡਿਵੈਲਪਮੈਂਟ ਦੇ ਵਿੱਚ ਬੜੀ ਵੱਡੀ ਕੁਤਾਹੀ ਸਾਡੇ ਨਾਲ ਇਹ ਵਰਤਦੇ ਨੇ, ਮਤਰੇਈ ਮਾਂ ਵਾਲਾ ਸਲੂਕ ਕਰਦੇ ਨੇ, ਜਦ ਕਿ ਪੰਜਾਬ ਦਾ ਬਹੁਤ ਵੱਡਾ ਹਿੱਸਾ ਜਿਹੜਾ ਵਾ ਸਾਰੇ ਦੇਸ਼ ਨੂੰ ਚਲਾਉਂਦਾ ਵਾ, ਅੰਨਦਾਤਾ ਗਿਣਿਆ ਜਾਂਦਾ ਵਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਰਾ ਕੁਝ ਦੇਖਿਓ ਤੁਸੀਂ, 2 ਸਾਲਾਂ ਨੂੰ ਨਿਰਪੱਖ ਫੇਰ ਰਿਪੀਟ ਹੋਣ ਜਾਊਗੀ ਆਮ ਆਦਮੀ ਪਾਰਟੀ।
ਜੀ। ਚੀਮਾ ਸਾਹਿਬ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵੀ ਹੋ ਤੁਸੀਂ, ਚੋਣਾਂ ਦੁਬਾਰਾ ਸਿਰ ਤੇ ਨੇ, ਵਰਕਰਾਂ ਨੂੰ ਸੰਦੇਸ਼, ਮੈਸੇਜ ਕੀ ਹੈ, ਕਿਵੇਂ ਦੀ ਤਿਆਰੀ ਹੈ, ਰਣਨੀਤੀ ਕੀ ਹੈ?
ਵੇਖੋ ਜੀ, ਜੋ ਸਾਡਾ ਪਾਰਟੀ ਦਾ ਹੁਕਮ ਹੋਊਗਾ ਉਸ ਪਾਰਟੀ ਨਾਲ ਆਪਾਂ ਸਹਿਮਤ ਹਾਂ। ਬਾਕੀ ਵੇਖੋ, ਪਿਛਲੇ ਇਹ ਸਾਡੀ 3 ਸਾਲ, 2.5-3 ਸਾਲ ਹੋ ਗਏ ਸਾਡੀ ਸਰਕਾਰ ਬਣੀ ਨੂੰ, ਪਹਿਲੇ ਹੀ ਮੈਂਬਰ ਤੁਰੇ ਜਾ ਰਹੇ ਸੀ, ਬਲਾਕ ਸੰਮਤੀ ਮੈਂਬਰ ਜਾਂ ਜ਼ਿਲ੍ਹਾ ਪ੍ਰੀਸ਼ਦ ਜਾਂ ਜ਼ਿਲ੍ਹਾ ਚੇਅਰਮੈਨ ਜੋ ਵੀ ਆ, ਇਹਨਾਂ ਨੇ ਕੰਮ ਹੀ ਨਹੀਂ ਸਾਡਾ ਚੱਲਣ ਦਿੱਤਾ, ਕਿਉਂਕਿ ਇਸ ਕੋਈ ਕਾਂਗਰਸੀ ਸੀ ਬੰਦੇ, ਕੋਈ ਅਕਾਲੀ ਦਲ ਸੀ, ਕੋਈ ਭਾਜਪਾ। ਹੁਣ ਇਹ ਨਿਰਪੱਖ ਹੌਲੀ ਹੌਲੀ ਸਾਰੇ ਬਣਨਗੇ, ਸਾਡੇ ਪਾਰਟੀ ਦੇ ਮੈਂਬਰ ਬਣਨਗੇ, ਕੋਈ ਚੇਅਰਮੈਨ ਬਣੂਗਾ ਤੇ ਵਧੀਆ ਜਿਹੜਾ ਵਿਕਾਸ ਬਲਾਕ ਸੰਮਤੀ ਦਾ ਵੀ ਹੋਊਗਾ ਤੇ ਜ਼ਿਲ੍ਹਾ ਪ੍ਰੀਸ਼ਦ ਦਾ ਵੀ ਹੋਊਗਾ। ਤੇ ਆਉਂਦੇ ਥੋੜ੍ਹੇ ਦਿਨਾਂ ਤੱਕ ਪਹਿਲਾਂ ਸਾਡੀ ਤਰਨ ਤਾਰਨ ਦੀ ਆ ਰਹੀ ਆ ਇਲੈਕਸ਼ਨ ਕਮੇਟੀ ਦੀ, ਤੇ ਉਹਦੇ ਵਿੱਚ ਵੀ ਫੁੱਲ ਤਿਆਰੀਆਂ ਨੇ। ਤੇ ਮੈਂ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਵਾਂ ਵੀ ਸਾਡੇ ਮੀਟਿੰਗਾਂ ਚੱਲ ਰਹੀਆਂ, ਸਾਡੇ ਐਮਐਲਏ ਸਾਹਿਬ ਮਾਨਯੋਗ ਸਰਦਾਰ ਕਸ਼ਮੀਰ ਸਿੰਘ ਜੀ ਸੋਹਲ, ਉਹ ਨਿੱਤ ਕੌਂਸਲਰਾਂ ਨੂੰ ਸੱਦ ਕੇ ਜਿਨ੍ਹਾਂ ਨੂੰ ਮਤਲਬ ਟਿਕਟ ਦੇਣੀ ਆ, ਜਿਹੜਾ ਕੰਮ ਕਰਨ ਵਾਲੇ ਚਾਹਵਾਨ ਨੇ, ਜਿਹੜਾ ਮਿਹਨਤ ਕੀਤੀ ਉਹਨਾਂ ਨੂੰ ਟਿਕਟ ਮਿਲੂਗੀ ਔਰ ਵਧੀਆ ਸ਼ਹਿਰ ਦਾ ਵਿਕਾਸ ਹੋਊਗਾ, ਕਿਉਂਕਿ ਸਾਡਾ ਪ੍ਰਧਾਨ ਹੀ ਹੈ ਨਹੀਂ ਸੀ। ਤੇ ਜਦੋਂ ਪ੍ਰਧਾਨ ਹੀ ਨਾ ਸਾਡੇ ਤਰਨਤਾਰਨ ਸ਼ਹਿਰ ਦਾ ਕੋਈ ਹੈਗਾ ਨਹੀਂ ਤੇ ਕੰਮ ਵੀ ਕੀ ਚੱਲਣਾ ਸੀ। ਹੁਣ ਜਦੋਂ ਆਪਾਂ ਕਮੇਟੀ ਨਵੀਂ ਚੁਣਾਂਗੇ, ਜੇ ਪ੍ਰਧਾਨ ਸਾਡਾ ਆਮ ਆਦਮੀ ਪਾਰਟੀ ਹੋਊਗਾ, ਤਰਨਤਾਰਨ ਦਾ ਬਹੁਤ ਪੱਖੀ ਵਿਕਾਸ ਹੋਊਗਾ। ਗੁਰੂ ਦੀ ਨਗਰੀ ਹੈ ਸਾਡਾ, ਗੁਰੂ ਅਰਜਨ ਦੇਵ ਜੀ ਦਾ ਸਥਾਨ ਨੇ, ਤੇ ਮੈਂ ਚਾਹੁੰਦਾ ਵੀ ਵਧੀਆ ਹੀ ਹੋਊਗਾ ਆਉਣ ਵਾਲੇ ਸਮੇਂ 'ਚ, ਕਮੇਟੀ ਵੀ ਵਧੀਆ ਬਣੂਗੀ ਔਰ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਵੀ ਵਧੀਆ ਧੂਮ ਧੜੱਕੇ ਨਾਲ ਜਿੱਤ ਕੇ ਆਮ ਆਦਮੀ ਪਾਰਟੀ ਝੋਲੀ 'ਚ ਪਾਵਾਂਗੇ।
ਚੀਮਾ ਸਾਹਿਬ, ਜ਼ਰੂਰ ਪੁੱਛਣਾ ਚਾਹਾਂਗੇ, ਤੁਸੀਂ ਬਾਰਡਰ ਬੈਲਟ ਤੋਂ ਕਮਾਂਡ ਸਾਂਭਦੇ ਹੋ ਤੇ ਵੱਖ-ਵੱਖ ਪਾਰਟੀਆਂ ਦੇ ਵਿੱਚ ਸੇਵਾਵਾਂ ਨਿਭਾਈਆਂ ਨੇ। ਇਹ ਜਿਹੜੀ ਹੁਣ ਕੀ ਉਮੀਦ ਹੈ ਇਸ ਇਲਾਕੇ ਦੇ ਲੋਕਾਂ ਨੂੰ, ਰਹਿੰਦੇ 2 ਸਾਲਾਂ ਦੇ ਵਿੱਚ ਕਿਹੜੇ-ਕਿਹੜੇ ਇੱਧਰ ਦੇ ਕੰਮ ਨੇ, ਕਿਵੇਂ ਵੇਖਦੇ ਹੋ ਜੀ?
ਵੇਖੋ, ਉਮੀਦਾਂ ਤੇ ਕਾਫੀ ਨੇ ਸਾਡੇ ਲੋਕਾਂ ਨਾਲ, ਕਿਉਂਕਿ ਵਾਅਦੇ ਵੀ ਕੀਤੇ ਨੇ।
ਜੀ ਜੀ।
ਤੇ ਪਿਛਲੇ 3 ਸਾਲ ਨੂੰ ਮਾੜਾ ਸਿਸਟਮ ਬੜਾ ਖਰਾਬ ਸੀ, ਸਿਸਟਮ ਨੂੰ ਸਮਝਦਿਆਂ ਸਮਝਦਿਆਂ ਹੁਣ ਬਿਲਕੁਲ ਪ੍ਰੋਪਰ ਸਾਰਾ ਲਾਈਨ ਤੇ ਆ ਗਿਆ, ਸਾਰਾ ਸਿਸਟਮ ਸੈੱਟ ਹੋ ਗਿਆ ਵਾ। ਇਲੈਕਸ਼ਨਾਂ ਦਾ ਦੌਰ ਜਿਹੜਾ ਖਤਮ ਹੁੰਦਾ ਜਾਂਦਾ ਵਾ, ਕਿਉਂਕਿ ਪਹਿਲਾਂ ਮੇਅਰਾਂ ਦੀਆਂ ਇਲੈਕਸ਼ਨਾਂ ਸੀ, ਕੋਈ ਐਮਪੀ ਦੀ ਇਲੈਕਸ਼ਨ ਆ ਗਈ, ਇਲੈਕਸ਼ਨਾਂ ਹੀ ਕਾਫੀ ਸੀ। ਇਹ ਸਾਡੀ ਹੁਣ ਲਾਸਟ ਹੀ ਹੈ ਇਲੈਕਸ਼ਨ ਜਿਹੜੀ ਆ ਰਹੀ, ਜਿੱਦਾਂ ਕਮੇਟੀ ਦੀ ਆ ਤੇ ਬਲਾਕ ਸੰਮਤੀ ਦੀ, ਉਸ ਤੋਂ ਬਾਅਦ ਕੋਈ ਇਲੈਕਸ਼ਨ ਨਹੀਂ ਹੈਗੀ। ਐ ਵਧੀਆ ਸਮੂਥਲੀ ਕੰਮ ਚੱਲੂਗਾ ਔਰ ਵਿਕਾਸ ਦੀ ਜਿਹੜੀ ਹਨੇਰੀ ਲਿਆਂਦੀ ਜਾਊਗੀ। ਜਿਹੜੀਆਂ ਰਹਿੰਦੀਆਂ ਸਾਡੇ 'ਚ ਕਮੀਆਂ ਨੇ, ਵੇਖੋ ਬਾਰਡਰ ਬੈਲਟ ਦੇ ਸਾਡੀ ਜਿਹੜੀ ਬਾਰਡਰ ਬੈਲਟ ਆ ਨਾ, ਇੱਥੇ ਸਾਨੂੰ ਕੋਈ ਇੰਡਸਟਰੀ ਲਿਆਉਣ ਦੀ ਲੋੜ ਆ, ਕਾਲਜ ਵੱਡਾ ਚਾਹੀਦਾ ਵਾ, ਕੋਈ ਲੜਕੀਆਂ ਦਾ ਆਈਟੀਆਈ ਕਾਲਜ ਚਾਹੀਦਾ ਵਾ। ਮੈਂ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੂੰ ਕਹੂੰਗਾ ਵੀ ਆਪਣੇ ਕੋਲ 1.5-2 ਸਾਲ ਆ, ਜਿਹੜੀਆਂ ਸਾਡੇ ਕੋਲ ਕਮੀਆਂ ਪਿਛਲੇ 2 ਸਾਲ 'ਚ ਨਹੀਂ ਹੋਈਆਂ, ਉਹ ਆਪਾਂ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਉਹ ਜ਼ਰੂਰ ਪੂਰੇ ਕਰੀਏ। ਤੇ ਆਉਣ ਵਾਲੇ ਸਮੇਂ 'ਚ ਫੇਰ ਆਪਾਂ ਆਮ ਆਦਮੀ ਪਾਰਟੀ 2027 ਦੇ ਵਿੱਚ ਸਰਕਾਰ ਬਣਾਈਏ, ਤਾਂ ਕਿ ਲੋਕਾਂ ਨੂੰ ਆਪਾਂ ਨੂੰ ਵੋਟਾਂ ਮੰਗਣ ਜਾਣ ਦੀ ਲੋੜ ਨਾ ਪਵੇ। ਵੇਖੋ, ਜੇ ਉਹ ਦਲਜੀਤ ਜੀ ਆਪਾਂ ਬਾਰ-ਬਾਰ ਕਿਸੇ ਦੇ ਘਰ ਵੋਟ ਮੰਗਣ ਜਾਵਾਂਗੇ, ਅਗਲਾ ਕਹਿੰਦਾ ਤੁਸੀਂ ਕੀ ਕੀਤਾ ਤੇ ਤੁਹਾਨੂੰ ਵੋਟ ਕਾਹਦੀ ਦਈਏ। ਪਰ ਇਹੋ ਜਿਹਾ ਕੰਮ ਕਰ ਜਾਈਏ ਆਪਾਂ ਜਿਹੜਾ ਕਿ ਵੋਟ ਮੰਗਣ ਤੋਂ ਪਹਿਲਾਂ ਹੀ ਅਗਲੇ ਕਹਿਣ ਵੀ ਵੋਟਾਂ ਤੁਹਾਡੀਆਂ ਪੱਕੀਆਂ।
ਤੇ ਇਹ ਪੰਜਾਬੀ ਨੇ, ਪੰਜਾਬੀ ਇਹ ਸਿਰ ਉੱਚਾ ਚੱਕ ਕੇ ਚੱਲਣ ਵਾਲੀ ਕੌਮ ਆ। ਤੇ ਮੈਨੂੰ ਲੱਗਦਾ ਵੀ ਵੇਖੋ, ਕਾਂਗਰਸ ਦਾ ਵੀ ਸਾਡੇ ਇੱਥੇ ਕੋਈ ਵਜੂਦ ਨਹੀਂ। ਅਕਾਲੀ ਦਲ ਤੇ ਤੁਹਾਨੂੰ ਪਤਾ ਅੱਜ ਦੀ ਤਰੀਕ 'ਚ ਬੈਕ ਫੁੱਟ ਤੇ ਆ, ਬੜਾ ਪਿੱਛੇ ਆ। ਤੇ ਭਾਜਪਾ ਨੂੰ ਸਾਡੇ ਉਂਜ ਨਹੀਂ ਪੰਜਾਬੀ ਲਾਈਕ ਕਰਦੇ। ਰਹਿ ਪਾਰਟੀ ਕਿਹੜੀ ਸਾਡੀ ਆਮ ਆਦਮੀ ਪਾਰਟੀ ਰਹੀ। ਆਮ ਆਦਮੀ ਪਾਰਟੀ ਥੱਲਿਓਂ ਚੱਲ ਕੇ ਇੱਥੋਂ ਤੱਕ ਆਈ ਆ। ਤੇ ਮੈਂ ਚਾਹੁੰਦਾ ਵੀ ਜੇ ਕੋਈ ਸਾਡੇ 'ਚ ਕਮੀਆਂ ਪੇਸ਼ੀਆਂ ਵੀ ਹੈਗੀਆਂ ਵਾ ਤੇ ਸਾਰੇ ਦੂਰ ਕਰਕੇ ਰਲ ਮਿਲ ਕੇ ਆਪਾਂ ਵਿਕਾਸ ਕਰਾਈਏ, ਤਾਂ ਕੋਈ ਜੋ ਪਤਾ ਲੱਗੇ ਵੀ ਪੰਜਾਬ ਸੋਨੇ ਦੀ ਚਿੜੀ ਆ।
ਚੀਮਾ ਸਾਹਿਬ, ਲਾਸਟ ਸਵਾਲ ਵੀ ਹੈ, ਵਰਕਰਾਂ ਦਾ ਸਵਾਲ ਹੈ ਅਤੇ ਕਿਤੇ ਨਾ ਕਿਤੇ ਵਰਕਰਾਂ ਦੀ ਆਵਾਜ਼ ਨੂੰ ਬੁਲੰਦ ਕਰਨਾ ਪਾਰਟੀ ਦੇ ਹਰ ਸੀਨੀਅਰ ਲੀਡਰ ਦੀ ਜਿਹੜੀ ਹੈ ਉਹ ਜ਼ਿੰਮੇਵਾਰੀ ਵੀ ਹੁੰਦੀ ਆ। ਜਦੋਂ ਕੇਜਰੀਵਾਲ ਜੀ ਦਿੱਲੀ 'ਚ ਹਾਰਦੇ ਨੇ ਤਾਂ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਹੀ ਪੋਸਟਾਂ ਪਾਈਆਂ ਕਿ ਤੁਸੀਂ ਜਿਹੜੇ ਪੱਕੇ ਅਸੀਂ ਗਰੀਬ ਘਰਾਂ ਤੋਂ ਉੱਠ ਕੇ ਅੱਗੇ ਆਏ ਸੀ, ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਪਿੱਛੇ ਕੀਤਾ ਗਿਆ ਹੈ, ਜ਼ਿੰਮੇਵਾਰੀਆਂ ਵੱਡੇ ਘਰਾਂ 'ਚ ਪਹੁੰਚੀਆਂ ਨੇ। ਕਿਤੇ ਨਾ ਕਿਤੇ ਉਹਨਾਂ ਨੂੰ ਕੀ ਹੌਸਲਾ ਦੇਣਾ ਚਾਹੋਗੇ, ਉਹਨਾਂ ਦੀ ਆਵਾਜ਼ ਨੂੰ ਬੁਲੰਦ ਕਰਦੇ ਹੋਏ ਕੀ ਕਹਿਣਾ ਚਾਹੋਗੇ, ਜ਼ਰੂਰ ਦੱਸਿਓ ਜੀ।
ਵੇਖੋ, ਜਿਹੜੀ ਵਰਕਰ ਹੁੰਦੀ ਹੈ, ਰੀੜ੍ਹ ਦੀ ਹੱਡੀ ਹੁੰਦੀ ਹੈ ਪਾਰਟੀ ਦੀ। ਮੈਂ ਵੀ ਮਹਿਸੂਸ ਕਰਦਾ, ਕਿਸੇ ਵੇਲੇ ਬੰਦੇ ਨੂੰ ਬੜੀਆਂ ਵੱਡੀਆਂ ਆਸਾਂ ਹੁੰਦੀਆਂ ਵੀ ਮੈਂ ਵੀ ਚਾਹੁੰਦਾ ਵੀ ਮੈਂ ਐਮਐਲਏ ਇਲੈਕਸ਼ਨ ਦੀ ਸੀਟ ਲੜਾਂ ਜਾਂ ਐਮਪੀ ਦੀ ਲੜਾਂ ਜਾਂ ਕੋਈ ਸੀਟ ਲੜਾਂ। ਵੇਖੋ, ਟਿਕਟ ਤੇ ਇੱਕ ਹੀ ਮਿਲਣੀ ਆ।
ਜੀ ਜੀ
ਬਾਕੀ ਜਿਹੜੇ ਭੈਣ ਭਰਾਵਾਂ ਨੇ ਕੰਮ ਕੀਤਾ ਹੁੰਦਾ, ਉਹਨਾਂ ਨੂੰ ਵੀ ਮਾਨ ਸਨਮਾਨ ਮਿਲਣਾ ਚਾਹੀਦਾ, ਇਹ ਮੈਂ ਵੀ ਮਹਿਸੂਸ ਕਰਦਾ।
ਜੀ ਜੀ
ਤੇ ਮੈਂ ਆਪਣੇ ਅਰਵਿੰਦ ਕੇਜਰੀਵਾਲ ਜੀ ਔਰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੂੰ ਬੇਨਤੀ ਕਰੂੰਗਾ ਵੀ ਜਿਨ੍ਹਾਂ ਨੇ 2022 ਦੇ ਵਿੱਚ ਮਤਲਬ ਇੰਨੀ ਮਿਹਨਤ ਕਰਕੇ ਸਰਕਾਰ ਆਪਣੀ ਬਣਾਈ ਆ, ਉਹਨਾਂ ਨੂੰ ਜ਼ਰੂਰ ਮਾਣ ਦੇਣਾ ਚਾਹੀਦਾ। ਮਾਣ ਵੀ ਇਹੋ ਜਿਹਾ ਦੇਣਾ ਚਾਹੀਦਾ ਵੀ ਸਰਕਾਰੇ ਦਰਬਾਰੇ ਥਾਣੇ ਜੇ ਜਾਣ ਤੇ ਉਹਨਾਂ ਦੇ ਫੁੱਲ ਵਧੀਆ ਕੰਮ ਹੋਣ, ਨਾ ਕਿ ਉਹ ਇਹ ਮਹਿਸੂਸ ਕਰਕੇ ਉੱਥੋਂ ਉੱਠ ਕੇ ਆਉਣ ਵੀ ਅਸੀਂ ਆਮ ਆਦਮੀ ਪਾਰਟੀ 'ਚ ਆਂ ਤੇ ਸਾਡਾ ਕੰਮ ਨਹੀਂ ਹੋਇਆ। ਇਹ ਚੀਜ਼ਾਂ ਦੀ ਥੋੜ੍ਹੀਆਂ ਥੋੜ੍ਹੀਆਂ ਕਮੀਆਂ ਜ਼ਰੂਰ ਹੈਗੀਆਂ। ਬਾਕੀ ਮੈਂ ਸਾਰੇ ਵਰਕਰਾਂ ਨੂੰ, ਜਿੰਨੇ ਵੀ ਤੁਹਾਡੇ ਲੈਵਲ ਦੇ ਨੇ, ਉਹਨਾਂ ਨੂੰ ਬੇਨਤੀ ਕਰੂੰਗਾ, ਘਬਰਾਉਣ ਦੀ ਲੋੜ ਨਹੀਂ। ਜਿਹੜਾ ਜਿਹੜਾ ਜਿਸ ਕਿਸੇ ਨੇ ਵੀ ਯੋਗਦਾਨ ਪਾਇਆ ਵਾ, ਭਗਵੰਤ ਮਾਨ ਜੀ ਨੇ ਬੜੀ ਵਾਰੀ ਇਹ ਗੱਲ ਆਖੀ ਆ ਵੀ ਜਿਨ੍ਹਾਂ ਨੇ ਮੇਰੇ ਅੱਗੇ ਮੋਟਰਸਾਈਕਲ ਲਾ ਕੇ, ਤੇਲ ਭਰਾ ਕੇ ਮੇਰੇ ਪਿੱਛੇ ਅੱਗੇ ਤੁਰਦੇ ਰਹੇ, ਉਹਨਾਂ ਨੂੰ ਜ਼ਰੂਰ ਮਾਨ ਸਨਮਾਨ ਮਿਲੂਗਾ। ਇਹ 2 ਸਾਲ ਸਾਰਿਆਂ ਨੂੰ ਮਾਨ ਸਨਮਾਨ ਮਿਲਣਾ ਵਾ। ਇਹ ਮੈਨੂੰ ਆਸ ਆ ਤੇ ਉਮੀਦ ਵੀ ਆ ਵੀ ਵਰਕਰਾਂ ਦਾ ਜਿਹੜਾ ਵਾ ਹੌਸਲਾ ਬੁਲੰਦ ਹੀ ਚਾਹੀਦਾ ਤੇ ਫੇਰ ਹੀ ਪਾਰਟੀਆਂ ਜਿਹੜੀਆਂ ਵਾ ਜਿੱਤਦੀਆਂ ਨੇ।
ਮੋਨੂ ਜੀ, ਆਪਣੇ ਸਾਥੀਆਂ ਨੂੰ, ਆਪਣੇ ਵਰਕਰਾਂ ਨੂੰ ਕੀ ਮੈਸੇਜ ਦੇਣਾ?
ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਮੇਰੇ ਵੀਰ, ਤਕੜੇ ਹੋ ਕੇ ਆਪਾਂ ਪੰਜਾਬ ਸਰਕਾਰ ਦਾ, ਆਮ ਆਦਮੀ ਪਾਰਟੀ ਦਾ ਸਾਥ ਦਈਏ, ਤਾਂ ਕੋਈ ਜਿਹੜੇ ਰਹਿੰਦੇ ਹੋਏ ਕੰਮ ਆ ਉਹ ਵਧੀਆ ਤਰੀਕੇ ਨਾਲ ਕੀਤੇ ਜਾਣ, ਨਿਰੋਲ ਨਸ਼ਾ ਮੁਕਤ ਪੰਜਾਬ ਬਣਾਈਏ ਤੇ ਵਧੀਆ ਤਰੀਕੇ ਦੇ ਨਾਲ ਵਿਕਾਸ ਹੋਣ ਵਾਲੇ ਕੰਮਾਂ ਦੇ ਬਾਰੇ ਆਪਾਂ ਆਪਣੇ ਲੀਡਰਾਂ ਨੂੰ ਵੀ ਜਾਣੂ ਕਰਾਈਏ ਤੇ ਚੰਗੇ ਕੰਮ ਕਰੀਏ। ਇਹੋ ਬੇਨਤੀ ਕਰੂੰਗਾ।
ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ।
ਸੋ ਇਹ ਸਨ ਬਾਰਡਰ ਬੈਲਟ ਤੋਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਮੋਨੂ ਚੀਮਾ ਜੀ, ਤੇ ਉਹਨਾਂ ਨੇ ਵਰਕਰਾਂ ਨੂੰ ਵੀ ਇੱਕ ਅਪੀਲ ਕੀਤੀ ਹੈ ਅਤੇ ਵਰਕਰਾਂ ਦਾ ਹੌਸਲਾ ਬੁਲੰਦ ਕਰਦੇ ਹੋਏ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਵੀ ਜਿਹੜਾ ਹੈ ਉਹਨਾਂ ਨੇ ਆਪਣੇ ਸਰਕਾਰ ਨੂੰ ਕਿਹਾ ਹੈ, ਮੁੱਖ ਮੰਤਰੀ ਸਾਹਿਬ ਨੂੰ, ਕਿ ਜੇਕਰ ਉਹਨਾਂ ਦੀ ਕਦਰ ਪਵੇਗੀ ਤਾਂ ਹੀ ਜਿਹੜੀ ਰੀੜ੍ਹ ਦੀ ਹੱਡੀ ਵਾਂਗ ਹੋਰ ਪਾਰਟੀ ਮਜ਼ਬੂਤ ਹੋਵੇਗੀ ਅਤੇ ਪਾਰਟੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀ ਹੈ ਇੱਕ ਵਰਕਰ ਸਿਰ ਤੇ ਜਿਹੜੀ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਜਿਹੜੀ ਹੈ ਸੱਤਾ ਦੇ ਵਿੱਚ ਆ ਸਕਦੀ ਹੈ। ਤੇ ਕਿਤੇ ਨਾ ਕਿਤੇ ਵਰਕਰਾਂ ਦੀ ਕਦਰ ਜਿਹੜੀ ਪਾਰਟੀ ਨੇ ਨਹੀਂ ਕੀਤੀ, ਉਹਨਾਂ ਨੂੰ ਖਾਮਿਆਜ਼ੇ ਵੀ ਭੁਗਤਣੇ ਪਏ ਨੇ। ਤੇ ਇਲੈਕਸ਼ਨ ਨੂੰ ਲੈ ਕੇ ਵੀ ਉਹਨਾਂ ਦਾ ਇੱਕ ਵੱਡਾ ਬਿਆਨ ਹੈ ਕਿ ਤਿਆਰੀ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਅਤੇ ਉਹ ਹੁਣ ਹੋਣ ਵਾਲੀਆਂ ਚੋਣਾਂ ਦੇ ਵਿੱਚ ਹਿੱਸਾ ਲੈਣਗੇ ਤੇ ਸਾਥੀਆਂ ਨੂੰ ਨਾਲ ਲੈ ਕੇ, ਆਪਣੇ ਇਲਾਕੇ ਦੀਆਂ ਮੁਸ਼ਕਲਾਂ ਨੂੰ ਨਾਲ ਲੈ ਕੇ ਚੱਲਣਗੇ ਤੇ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰਨ ਦੇ ਵਿੱਚ ਕਾਮਯਾਬ ਹੋਣਗੇ। ਬਣੇ ਰਹੋ ਸਾਡੇ ਨਾਲ, ਕਵਰੇਜ ਹਰ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Nazar ਨਿਊਜ਼, ਤਰਨਤਾਰਨ।